ਗੁਰਦਾਸਪੁਰ ਵਿਖੇ ਟੈਕਸੀ ਚਾਲਕਾਂ ਵਿਚਾਲੇ ਤਕਰਾਰ ਦਾ ਮਾਮਲਾ ਹੁਣ ਪੁਲਿਸ ਅਤੇ ਜ਼ਿਲ੍ਹਾ ਪ੍ਰਸ਼ਾਸਨ ਖਿਲਾਫ ਨਾਰੇਬਾਜ਼ੀ ਤੱਕ ਪਹੁੰਚ ਚੁੱਕਾ ਹੈ ਦਰਅਸਲ 22 ਜੂਨ ਨੂੰ ਗੁਰਦਾਸਪੁਰ ਵਿੱਚ ਟੈਕਸੀ ਚਾਲਕਾਂ ਵਿਚਾਲੇ ਡਾਂਗ ਛੋਟੇ ਚੱਲਣ ਦੀ ਇੱਕ ਵੀਡੀਓ ਤੇ ਇਸੇ ਨਾਲ ਵਾਇਰਲ ਹੋਈ ਸੀ ਜਿਸ ਦੇ ਵਿੱਚ ਕਈ ਲੋਕ ਜ਼ਖਮੀ ਵੀ ਹੋਏ ਸੀ ਅੱਜ ਆਜ਼ਾਦ ਟੈਕਸੀ ਯੂਨੀਅਨ ਦੇ ਆਦੇਦਾਰਾਂ ਨੇ ਜ਼ਿਲ੍ਹਾ ਪ੍ਰਧਾਨ ਗੁਰਪ੍ਰੀਤ ਸਿੰਘ ਫੌਜੀ ਦੀ ਅਗਵਾਈ ਦੇ ਹੇਠ ਪ੍ਰੈਸ ਕਾਨਫਰੰਸ ਕੀਤੀ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਉੱਤੇ ਰੋਸ ਜਤਾਉਂਦਿਆਂ ਹੋਇਆ ਦੋਸ਼ ਲਗਾਇਆ ਕਿ ਬਾਰ ਬਾਰ ਮੰਗ ਪੱਤਰ ਦੇਣ ਦੇ ਬਾਵਜੂਦ ਰਜਿਸਟਰਡ ਅਜਾ ਟੈਕਸੀ ਯੂਨੀਅਨ ਦੇ ਨਾਲ ਮਤریہ ਵਿਵਾਰ ਕੀਤਾ ਜਾ ਰਿਹਾ ਹੈ ਯੂਨੀਅਨ ਦੇ ਸੂਬਾ ਮੈਂਬਰ ਰਿੰਕੂ ਨੇ ਦੋਸ਼ ਲਗਾਇਆ ਕਿ ਕੁਝ ਰਸੂਖਦਾ ਟੈਕਸੀ ਚਾਲਕ ਪ੍ਰਾਈਵੇਟ ਨੰਬਰਾਂ ਦੀਆਂ ਗੱਡੀਆਂ ਨਾਲ ਮਿਲ ਕੇ ਟੈਕਸ ਚੋਰੀ ਕਰ ਰਹੇ ਨੇ ਅਤੇ ਆਪਣੀ ਮਨਮਰਜ਼ੀ ਦੇ ਨਾਲ ਚਲਾ ਰਹੇ ਨੇ ਉਹਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਉਹਨਾਂ ਦੀ ਸੁਣਵਾਈ ਨਾ ਹੋਈ ਅਤੇ ਇਹ ਧੱਕੇਸ਼ਾਹੀ ਇਸੇ ਤਰ੍ਹਾਂ ਜਾਰੀ ਰਹੀ ਤਾਂ ਆਜ਼ਾਦ ਟੈਕਸੀ ਯੂਨੀਅਨ ਪੰਜਾਬ ਪੱਧਰ ਉੱਤੇ ਵੱਡਾ ਪ੍ਰਦਰਸ਼ਨ ਕਰੇਗੀ ਜਿਸ ਦੀ ਵੱਡੀ ਜ਼ਿੰਮੇਵਾਰੀ ਪੁਲਿਸ ਪ੍ਰਸ਼ਾਸਨ ਦੀ ਹੀ ਹੋਵੇਗੀ ਟੈਕਸੀ ਸਟੈਂਡ ਦੇ ਕਰਕੇ ਸਭ ਰਾਜੋ ਅਹੀਂ ਟੈਕਸੀ ਗੱਡੀ ਲੈ ਕੇ ਆਪਣੇ ਸਟੈਂਡ ਰਸਮੀਸ਼ ਟੈਕਸੀ ਟੈਂਡ ਜੀਕੇਸ ਲੱਗੇ ਲੈ ਕੇ ਗਏ ਜੀ ਉੱਥੇ ਟੈਕਸੀ ਲਾਉਣ ਤੋਂ ਪਹਿਲਾਂ ਤਕਰਾਰ ਵਜ ਗਈ ਮੇਰਾ ਉਹੀ ਸਟੈਂਡ ਸੀਗਾ ਚਿੰਦਾ ਲੈ ਕੇ ਤੇ ਇਹੋ ਤੇ ਇੱਕ ਐਕਸੀ ਪਰਮਨ ਗੱਡੀ ਲਾਉਣ ਗਏ ਸੀ ਤੇ ਉਥੇ ਜਿਹੜੇ ਬੰਦੇ ਜਾਂਦੇ ਫੋਟੇ ਜਿਹੜੇ ਵੀ ਪਹਿਲਾਂ ਸਾਡੇ ਵੀਰ ਨੇ ਰਵੇਟ ਪਾ ਚੁੱਕੇ ਆ ਕਿ ਉਹ ਉਹਨਾਂ ਦਾ ਗੁੰਡਾ ਦਾ ਚੱਲਦਾ ਆ ਉਹ ਉਥੇ ਪ੍ਰਾਈਵੇਟ ਗੱਡੀਆਂ ਦੇ ਨਾਲ ਰੜ ਕੇ ਜਿਹੜੇ ਕਿ 90% ਪ੍ਰਾਈਵੇਟ ਗੱਡੀ ਹੁੰਦੀ ਆ ਤੇ ਕੋਈ 10% ਉਹਨਾਂ ਕੋਲ ਕਮਰਸ਼ਲ ਗੱਡੀਆਂ ਨੇ ਉਹਨਾਂ ਦੇ ਨਾਲ ਰੜ ਕੇ ਸਾਡੇ ਨਾਲ ਧੱਕਾ ਕਰਦੇ ਆ ਜਿਹੜੀ ਆਜ਼ਾਦ ਟੈਕਸੀ ਜੁਨੀਆ ਦੀ ਗੱਡੀ ਉਥੇ ਲੱਗਦੀ ਆ ਉਹਦੇ ਨਾਲ ਧੱਕਾ ਹੁੰਦਾ ਚਾਹੇ ਅਜ ਤੋਂ 3 ਮਹੀਨੇ ਪਹਿਲਾਂ ਵੀ ਇੱਥੇ ਧੱਕਾ ਆਈ ਉਦੋਂ ਪਹਿਲਾਂ ਵੀ ਕੁਝ ਇੱਕ ਦੋ ਵਾਰ ਸਾਡੇ ਨਾਲ ਤਕਰਾ ਹੋ ਚੁੱਕਿਆ ਦਾ ਜੋ ਕਿ ਇਹਨਾਂ ਨੇ ਗਾੜੀ ਗਰਵਾਜੀ ਕੀਤੀ ਸਾਡੇ ਨਾਲ ਇੱਕ ਦੋ ਵਾਰ ਹੁਣ ਵੀ ਜਦੋਂ ਪਹੁੰਚੇ ਤੇ ਅਸੀਂ ਸਿਰਫ ਇਸ ਗੱਲਬਾਤ ਦੇ ਤੌਰ ਤੇ ਕਿਹਾ ਵੀ ਅਸੀਂ ਇੱਥੇ ਗੱਡੀ ਲਾਉਣੀ ਆ ਉਹਨਾਂ ਨੇ ਬਿਲਕੁਲ ਚਾਰੀ ਦੇ ਵਿੱਚ ਜੀ ਉਹਨਾਂ ਦੀ ਗੱਡੀਆਂ ਵਿੱਚ ਫੜਾਰ ਹੀ ਗਏ ਤੇ ਜਿੱਦਾਂ ਹੀ ਅਸੀਂ ਥੋੜਾ ਗਾਹ ਭਲੇ ਆ ਇੱਕ ਕਹਿ ਆ ਜਾ ਕੇ ਵੀ ਹਾਂ ਇੱਥੇ ਭਾਜੀ ਗੱਡੀ ਲਾਉਣੀ ਹੈ ਤਾਂ ਉਹਨਾਂ ਨੇ ਡੱਡੇ ਫੜਿਆ ਸਾਡੇ ਉੱਤੇ ਹਮਲਾ ਕਰ ਪਾਇਆ ਜੋ ਮੇਰੇ ਤੇ ਵੀ ਛੱਡ ਲੱਗੇ ਸਿਰ ਦੇ ਵਿੱਚ ਹੋਰ ਵੀ ਮੇਰੇ ਵੀਰਾਂ ਦੇ ਸਾਡੇ ਮੈਂਬਰਾਂ ਦੇ ਸੱਟ ਲੱਗੀ ਉਦੋਂ ਵਿੱਚ ਅਸੀਂ ਹਸਪਤਾਲ ਗਏ ਹਸਪਤਾਲ ਦੀ ਸਾਡੀ ਕੋਈ ਐਹੋ ਜਿਹੀ ਸੁਣਵਾਈ ਨਹੀਂ ਹੋਈ ਉੱਥੇ ਵੀ ਅਸੀਂ ਕਹਿ ਕੇ ਕੇ ਮਰ ਆਪਣੇ ਜਿਹੜੇ ਮੈਂਬਰ ਹੀ ਉਹਨਾਂ ਦਾ ਇਲਾਜ ਕਰਵਾਇਆ ਅੱਜ ਕੀ ਗੱਲ ਹੋਈ ਅੱਜ ਕੁਝ ਨਹੀਂ ਜੀ ਅਸੀਂ ਅੱਜ ਤੋਂ 23 ਦਾ ਝਗੜਾ ਹੈ ਹਜੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਇਸ ਕਰਕੇ ਅਸੀਂ ਇੱਕ ਤੁਹਾਡੇ ਜਰੀਏ ਪ੍ਰੈਸ ਦੇ ਜਰੀਏ ਅਸੀਂ ਇਹਦਾ ਭੱਜ ਚਾਹੁੰਦੇ ਆ ਸਰਕਾਰ ਕੋਲ ਕਿ ਸਰਕਾਰ ਸਾਡਾ ਇਹ ਹਾਲ ਕੀ ਮੰਗ ਤੁਹਾਡੀ ਸਾਡੀ ਇਹੋ ਜਿਹੜੀ ਜਿਨ੍ਹਾਂ ਨੇ ਅੱਡੇ ਤੇ ਲਾਠੀ ਚਾਰਜ ਕੀਤਾ ਪੁੱਟ ਮਾਰ ਕੀਤੀ ਉਹਨਾਂ ਦੇ ਉੱਤੇ ਕੋਈ ਪੱਤਿਆ ਜਾਂ ਕੋਈ ਉਹਨਾਂ ਦੇ ਕਾਰਵਾਈ ਕੀਤੀ ਜਾਵੇ ਜੋ ਕਿ ਗਾਂ ਤੋਂ ਗੁਰਦਾਸਪੁਰ ਦੇ ਵਿੱਚ ਇਹੋ ਜਿਹਾ ਕੋਈ ਦੁਬਾਰਾ ਉਹ ਹਰਕਤ ਨਾ ਕਰਨ ਦਾ ਸਾਡੀ ਇਜਾਜ਼ਤ ਹੈ ਅਸੀਂ ਜੂਨੀਅਰ ਮੈਂਬਰ ਦੇ ਨਾਲ ਦੁਬਾਰਾ ਇਹੋ ਜਿਹੀ ਕੋਈ ਹਰਕਤ ਨਾ ਕਰਵਾਉਂ। ਕਿਉਂਕਿ ਉਹਨਾਂ ਦੀ ਹਰ ਟਾਈਮ ਉਹ ਵਧਿੱਕੀ ਹੁੰਦੀ ਆ ਹਰ ਟਾਈਮ ਉਹਨਾਂ ਨੇ ਕੋਈ ਨਾ ਕੋਈ ਜੇ ਕੋਈ ਸਾਡਾ ਬੰਦਾ ਬੋਲਦਾ ਹੈ ਗੱਡੀ ਦੇ ਤੌਰ ਤੇ ਬੋਲਦਾ ਜਾਂ ਕਿਰੇ ਲੈ ਕੇ ਸਵਾਰੀ ਲੈਣ ਦੇ ਚੱਕਰ ਜੀ ਜਾਂਦਾ ਉੱਥੇ ਵੀ ਮਤਲਬ ਉਹ ਲੜਾਈ ਕਰਨ ਨੂੰ ਜਾਂਦੇ ਆ। ਇਦੇ ਵੀ ਕੋਈ ਵੀ ਗੱਲਬਾਤ ਹੁੰਦੀ ਉਹ ਪਹਿਲਾਂ ਲੜਾਈ ਨੂੰ ਜਾਂਦੇ ਆ ਫਿਰ ਕੋਈ ਗੱਲਬਾਤ ਨਹੀਂ ਕਰਦੇ ਜੇ ਤੁਹਾਡੀ ਮੰਗ ਨਹੀਂ ਪੂਰੀ ਹੁੰਦੀ ਤੇ ਅੱਗੇ ਕੀ ਕੀਤਾ ਜਾਂਦਾ ਇਹਦੀ ਜੇ ਮੰਗ ਨਹੀਂ ਪੂਰੀ ਹੁੰਦੀ ਤੇ ਅਸੀਂ گاਾਂ ਇੱਕ ਦੋ ਜਣਾਂ ਦੇ ਵਿੱਚ ਕੋਈ ਆਪਣਾ ਡੇਟ ਫਿਕਸ ਕਰਕੇ ਅੱਗੇ ਲੰਬਾ ਸ਼ਮਰਚ ਕਰਾਂਗੇ ਤੇ ਪਿਛੇ ਅਸੀਂ ਪੂਰੇ ਪੰਜਾਬ ਲੈਵਲ ਦੇ ਉੱਤੇ ਇੱਥੇ ਸਾਡੀ ਜਿਹੜੀ ਅਚਾਰ ਟੈਕਸੀ ਜੂਨੀਅਰ ਪੰਜਾਬ ਲੈਵਲ ਦੀ ਆ ਤੇ ਪੂਰੇ ਬਾਈ ਜਿਹੜੇ ਉਹ ਇੱਥੇ ਪੂਰੇ ਮੈਂਬਰ ਆਉਣਗੇ ਤੇ ਇੱਕ ਪ੍ਰਦਰਸ਼ਨ ਕੀਤਾ ਜਾਏਗਾ ਟੈਕਸੀ ਵਾਲਿਆਂ ਦਾ ਪਰ ਸੋ ਵੀ ਹਾਂ ਇੱਥੇ ਗੁਰਦਾਸਪੁਰ ਦੇ ਵਿੱਚ ਟੈਕਸੀ ਵਾਲਿਆਂ ਦੀ ਸੁਣੀ ਨਹੀਂ ਜਾਂਦੀ ਉਹਨਾਂ ਨੂੰ ਕੋਈ ਸਟੈਂਡ ਨਹੀਂ ਦਿੱਤਾ ਜਾਂਦਾ ਤੱਕਾ ਕੀਤਾ ਜਾਂਦਾ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ ਮੇਰਾ ਨਾਮ ਐਨਕੋ ਹੈ ਜੀ ਮੈਂ ਅਜਾ ਟੈਕਸੀ ਯੂਨੀਅਨ ਪੰਜਾਬ ਦਾ ਮੈਂਬਰ ਆ ਜੀ ਠੀਕ ਹੈ ਜੀ ਆਪਣੇ ਗਰਦਾਸਪੁਰ ਜੀ ਕਾਫੀ ਟਾਈਮ ਤੋਂ ਕੁਝ ਟੈਕਸੀ ਸਟੈਂਡ ਨੂੰ ਲੈ ਕੇ ਸਾਡਾ ਮਸਲਾ ਚੱਲ ਰਿਹਾ ਸੀਗਾ ਜੀ ਜਿਹਦੇ ਸੰਬੰਧ ਚ ਆਪਾਂ ਸਾਡੇ ਨੂੰ STC ਆਫਿਸ ਤੋਂ ਸਾਨੂੰ ਇੱਕ ਆਖੀ ਅਜਾ ਟੈਕਸੀ ਯੂਨੀਅਨ ਨੂੰ ਲੈਟਰ ਮਿਲਿਆ ਦਾ ਜੀ ਸਟੈਂਡਾਂ ਦੇ ਪ੍ਰਤੀ ਵੀ ਆਪਾਂ ਆਪਣੇ DC ਸਾਹਿਬ ਨੂੰ ਲੈਟਰ ਦੇ ਕੇ ਮੰਗ ਪੱਤਰ ਦੇ ਕੇ ਆਪਣਾ ਸਟੈਂਡ ਅਲਾਟ ਕਰੀਏ ਉਹਦੇ ਸੰਬੰਧ ਚ ਆਪਾਂ ਜਿਹੜਾ ਉਹ ਮੰਗ ਪੱਤਰ ਆਪਣੇ ਡੀਸੀ ਸਾਹਿਬ ਨੂੰ 16 ਤਰੀਕ ਨੂੰ ਦਿੱਤਾ ਸੀਗਾ ਜੀ ਜਿੰਦੇ ਮੰਗ ਪੱਤਰ ਦੇਣ ਕਰਕੇ ਜਿਹੜੇ ਸਾਡੇ ਗਰਦਾਸਪੁਰ ਚ ਕੁਝ ਨਜਾਇਜ਼ ਟੈਕਸੀ ਸਟੈਂਡ ਜਿਹੜੇ ਬਣਾਏ ਦੇ ਜਿਨ੍ਹਾਂ ਦੇ ਕੁਝ ਕੁ ਲੋਕਾਂ ਦਾ ਨਾਂ ਕਬਜ਼ਾ ਚੱਲਣ ਰਿਹਾ ਕਬਜ਼ੇ ਕਹਿ ਸਕਨੇ ਆਪਨਾ ਜੀ ਕਿਉਂਕਿ ਉਥੇ ਪਾ ਆਪਣੀ ਮਰਜ਼ੀ ਨਾਲ ਕੋਈ ਬੰਦਾ ਆਪਣੀ ਗੱਡੀ ਨਹੀਂ ਖੜੀ ਕਰ ਸਕਦਾ ਠੀਕ ਜੀ ਗੁੰਡਾ ਰਾਜੀ ਪਰ ਸਮਝ ਸਕਦੇ ਹੋਣਾ ਦਾ ਜੀ ਜੁਥੇ ਦੋ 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 ਚਾਰ ਚਾਰ ਬੰਦੀਆਂ ਨਾਲ ਮੈਂਬਰ ਬਣਾਏ ਦੇ ਆਪਣੇ ਉਹਨਾਂ ਮੈਂਬਰਾਂ ਦੇ ਹਿਸਾਬ ਨਾਲ ਹੀ ਉਹ ਸਟੈਂਡ ਚਾਹਦੇ ਨੇ ਉਹ ਕੋਈ ਸਰਕਾਰੀ ਸਟੈਂਡ ਨਹੀਂ ਹੈ ਕੋਈ ਸਰਕਾਰ ਵੱਲੋਂ ਮਾਨਤਾ ਪ੍ਰਾਪਤ ਉਹ ਸਟੈਂਡ ਨਹੀਂ ਹੈ ਜ ਬੁੱਧੀ ਗੱਲ ਸਰ ਐਡੀਪੀ ਜਿਹੜਾ ਆਪਾਂ ਮੰਗ ਪੱਤਰ ਦਿੱਤਾ ਉਹ ਡੀਸੀ ਸਾਹਿਬ ਨੇ ਜੇ ਆਪਾਂ ਮੰਗ ਪੱਤਰ ਦਿੱਤਾ ਉੱਤੇ ਕੋਈ ਹਲੇ ਤੱਕ ਸਾਡੀ ਸੁਣਵਾਈ ਨਹੀਂ ਹੋਈ ਦੀ ਉਸ ਤੋਂ ਬਾਅਦ ਜਦੋਂ ਵੀ ਆਪਾਂ ਆਪਣੀਆਂ ਗੱਡੀਆਂ ਜਿਹੜੀਆਂ ਤੁਹਾਡੇ ਕੋਲ ਕਮਰਸ਼ੀਅਲ ਗੱਡੀਆਂ ਨੇ ਜਿਨ੍ਹਾਂ ਦਾ ਆਪਾਂ ਸਰਕਾਰ ਨੂੰ ਰੈਵਨਿਊ ਦਿੰਦੇ ਆ ਟੈਕਸ ਦਿੰਦੇ ਆ ਉਹ ਗੱਡੀਆਂ ਜਦੋਂ ਆਪਾਂ ਆਪਣੇ ਸਟੈਂਡ ਕਿਸੇ ਵੀ ਸਟੈਂਡ ਤੇ ਲਾ ਕੇ ਜਾਣੇ ਗਰਦਾਸਪੁਰ ਤੇ ਲਾਉਣ ਲਈ ਤੁਹਾਨੂੰ ਰੋਕਿਆ ਜਾਂਦਾ ਹੈ ਤੁਹਾਡੇ ਨਾਲ ਝਗੜੇ ਕੀਤੇ ਜਾਂਦੇ ਆ ਜੀ ਜੇਕਰ ਕਿਸੇ ਸਟੈਂਡ ਤੇ ਆਪਾਂ ਆਪਣੀ ਇੱਕ ਗੱਡੀ ਨਹੀਂ ਲਾ ਸਕਦੇ ਤਾਂ ਸਾਡੇ ਗੁਰਦਾਸਪੁਰ ਸ਼ਹਿਰ 'ਚ ਕੀ ਗੱਲ ਚੱਲ ਰਹੀ ਹੈ ਜੀ ਵੀ ਕਿਸੇ ਇੱਕ ਬੰਦੇ ਦੀਆਂ ਕਿਸੇ ਇੱਕ ਵੱਡੀ ਫਰਮ ਦੀਆਂ ਗੱਡੀਆਂ ਪੂਰੇ ਸ਼ਹਿਰ 'ਚ ਹਰ ਸਟੈਂਡ ਤੇ ਲੱਗਦੀਆਂ ਨੇ ਲਾਗੇ ਤਾਂ ਕਿਹਦੇ ਜਿਹੜੇ ਨਿੱਕੇ-ਮੋਟੇ ਕਸਬੇ ਜਿਦਾਂ ਧਾਰੀਵਾਲ, ਕਾਨੂੰਨ ਆਨ, ਦੀਨਾਨਗਰ ਉੱਥੇ ਵੀ ਲਵਾਈਆਂ ਹੋਈਆਂ ਨੇ ਇਹਦਾ ਮਤਲਬ ਕੀ ਹੈ ਜੀ ਸਾਨੂੰ ਪ੍ਰਸ਼ਾਸਨ ਹੈ ਇਹ ਚੀਜ਼ ਦਾ ਹੱਲ ਕੱਢ ਕੇ ਦੇ ਵੀ ਇੱਕ ਬੰਦਾ ਇੱਕ ਫਰਮ ਹਾਲ ਸ਼ਹਿਰ 'ਚ ਹਰ ਸਟੈਂਡ ਤੇ ਗੱਡੀ ਲਾ ਸਕਦੀ ਹੈ ਠੀਕ ਹੈ ਜੀ ਤੇ ਇੱਕ ਜਿਹੜਾ ਮਹੱਤਵਪੂਰਨ ਟੈਕਸੀ ਡਰਾਈਵਰ ਹੈ ਜਾਂ ਟੈਕਸੀ ਮਾਲਕ ਹੈ ਉਹ ਆਪਣੀ ਗੱਡੀ ਕਿਸੇ ਵੀ ਸਟੈਂਡ ਦੇ ਲਾਉਣ ਜਾਏ ਤੇ ਉਹਦੇ ਗਲ ਪਿਆ ਜਾਂਦਾ ਜੀ ਠੀਕ ਹੈ ਜੀ ਉਹਦੇ ਨਾਲ ਝਗੜਾ ਕੀਤਾ ਜਾਂਦਾ ਜੀ ਜਿਹਦੇ ਕਰਕੇ ਸਾਡਾ 22 ਤਰੀਕ ਨੂੰ ਇਸੇ ਮਸਲੇ ਨੂੰ ਲੈ ਕੇ ਟੈਕਸੀ ਸਟੈਂਡ ਦੇ ਮਸਲੇ ਨੂੰ ਲੈ ਕੇ 22 ਤਰੀਕ ਨੂੰ ਸਾਡਾ ਝਗੜਾ ਹੋਇਆ ਜੀ ਗੱਡੀ ਲਾਉਣ ਦੇ ਟੱਕਰ ਤੇ ਸਾਡਾ ਝਗੜਾ ਹੋਇਆ ਸਾਡੇ ਗਲ ਪਏ ਸਾਡੇ ਤੇ ਹਮਲਾ ਕੀਤਾ ਗਿਆ ਜੀ ਠੀਕ ਹੈ ਜੀ ਜਿਹਦੀ ਹਾਲੇ ਤੱਕ ਕੋਈ ਵੀ ਸੁਣਵਾਈ ਨਹੀਂ ਹੋ ਰਹੀ ਸਾਡੇ ਬੰਦੇ ਹਸਪੀਟਲ ਤੇ ਐਡਮਿਟ ਰਹੇ ਆ ਉਹਨਾਂ ਦੇ ਸਿਰਾਂ 'ਚ ਸੱਟਾਂ ਲੱਗੀਆਂ ਨੇ ਠੀਕ ਹੈ ਜੀ ਤੇ ਸਰਕਾਰ ਨੇ ਸਾਡੀ ਹਾਲੇ ਤੱਕ ਕੋਈ ਸੁਣਵਾਈ ਨਹੀਂ ਕੀਤੀ ਨਾ ਹੀ ਸਾਨੂੰ ਕਿਸੇ ਪਾਸਿਓਂ ਕੋਈ ਇਦਾਂ ਦੀ ਕੋਈ ਪੁਲਿਸ ਕਹਿੰਦੀ ਐ ਇਸ ਮਸਲੇ ਨੂੰ ਲੈ ਕੇ ਪੁਲਿਸ ਸਰ ਹਾਲੇ ਤੱਕ ਕੋਈ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਸਰ ਸਾਨੂੰ ਕਿਸੇ ਪਾਸੇ ਵੀ ਕੋਈ ਇਦਾਂ ਦੀ ਗੋਲ ਨਹੀਂ ਆਈ ਵੀ ਨਾ ਉਧਰ ਦਾ ਇਧਰ ਦਾ ਨਾ ਪ੍ਰਸ਼ਾਸਨ ਨਾ ਹੈਲਥ ਦੇ ਕੇਅਰ ਤੇ ਸਾਡੇ ਜਿਹੜੇ ਬੰਦੇ ਹਸਪੀਟਲ ਐਡਮਿਟੇ ਉਹਨਾਂ ਦੀ ਵੀ ਸੁਣਵਾਈ ਨਹੀਂ ਹੋਈ ਦੂਸਰਾ ਸਰ ਸਾਡਾ ਝਗੜਾ ਆ ਤੁਹਾਡੇ ਬੰਦੇ ਹਸਪੀਟਲ ਐਡਮਿਟ ਸੀਗੇ ਠੀਕ ਹੈ ਜੀ ਦੂਜੀ ਪਾਰਟੀ ਨੇ ਹਸਪੀਟਲ ਚ ਜਾ ਕੇ ਸਾਡੇ ਬੰਦਿਆਂ ਤੇ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਹੈ ਜੀ ਜਿਹਦੀ ਇੱਕ ਵੀਡੀਓ ਵਾਇਰਲ ਕਰਦੇ ਨੇ ਜੇਕਰ ਸਾਡੇ ਬੰਦੇ ਨੂੰ ਟਾਈਮ ਤੋਂ ਪਹਿਲਾਂ ਉੱਥੇ ਪਤਾ ਨਾ ਲੱਗਦਾ ਵੀ ਉਹ ਬੰਦੇ ਹਸਪੀਟਲ ਪਹੁੰਚ ਗਏ ਨਹੀਂ ਜੇ ਸਾਡਾ ਬੰਦਾ ਅੱਗੇ ਪਿੱਛੇ ਨਾ ਹੋਏ ਠੀਕ ਹੈ ਜੀ ਤੇ ਸਾਡੇ ਬੰਦੇ ਦਾ ਹੋਰ ਨੁਕਸਾਨ ਹੋ ਸਕਦਾ ਸੀਗਾ ਜਦੋਂ ਉਹਨਾਂ ਨੇ ਉੱਥੇ ਜਾ ਕੇ ਵੇਖਿਆ ਵੀ ਇਹਨਾਂ ਦਾ ਬੰਦਾ ਇੱਥੇ ਹੈ ਨਹੀਂ ਐ ਤਾਂ ਉਹ ਹਸਪੀਟਲ ਦੇ ਸਟਾਫ ਦੇ ਜਾ ਕੇ ਸ਼ਰਾਬ ਪੀ ਕੇ ਤੇ ਹਸਪੀਟਲ ਦੇ ਸਟਾਫ ਦੇ ਨਾਲ ਮਿਸਬੀਹ ਕੀਤਾ ਉਹਨਾਂ ਠੀਕ ਹੈ ਸਟਾਫ ਨੂੰ ਦਬਕੇ ਮਾਰੇ ਉਹਨਾਂ ਦਾ ਮੇਨ ਮੋਟਿਵ ਸੀਗਾ ਵੀ ਉਹ ਬੰਦਾ ਉੱਥੇ ਮਿਲਦਾ ਮੰਨਦੋ ਉਹ ਬੰਦੇ ਤੇ ਦੁਬਾਰਾ ਗੱਲ ਪੈਂਦੀ ਪਰ ਸਾਡਾ ਬੰਦਾ ਰਹਿਣ ਦੇ ਟਾਈਮ ਨੂੰ ਪਹਿਲਾਂ ਪਤਾ ਲੱਗੰਦੇ ਕ ਤੇ ਜਿਹੜੀ ਸਾਡੀ ਸਰਕਾਰ ਇੱਕ ਹੱਥ ਜੋੜ ਕੇ ਬੇਨਤੀ ਹੈ ਕਿ ਸਾਡਾ ਜਿਹੜਾ ਮਸਲਾ ਝਗੜੇ ਦਾ ਮਸਲਾ ਤੇ ਦੂਜਾ ਸਭ ਤੋਂ ਮੇਨ ਮੁੱਦਾ ਸਾਡਾ ਜੀ ਸਟੈਂਡ ਦਾ ਸਾਨੂੰ ਸਟੈਂਡ ਜਿਹੜਾ ਅਲਾਟ ਕਰਾਇਆ ਜਾਏ ਤਾਂ ਜੋ ਆਪਾਂ ਕਮਰਸ਼ੀਅਲ ਗੱਡੀਆਂ ਜਿਹੜੀਆਂ ਆਪਾਂ ਸਰਕਾਰ ਨੂੰ ਟੈਕਸ ਦੇ ਕੇ ਚੱਲਦੀਆਂ ਨੇ ਉਹਨਾਂ ਨੂੰ ਆਪਾਂ ਆਪਣੀ ਮਰਜ਼ੀ ਨਾਲ ਸ਼ਹਿਰ ਦੇ ਤਲਾਸ਼ੀਏ ਜਿੱਥੇ ਮਰਜ਼ੀ ਆਪਣੇ ਸਟੈਂਡ ਦਾ ਲਾ ਸਕੀਏ ਕੋਈ ਰੋਕ ਟੋਕ ਨਾ ਹੋਏ ਦੂਜਾ ਜੀ ਹਰ ਸਟੈਂਡ ਦੇ ਪ੍ਰਾਈਵੇਟ ਗੱਡੀਆਂ ਖੜਦੀਆਂ ਨੇ ਪਰ ਕੁਝ ਕਿ ਟੈਕਸੀਆਂ ਵਾਲੇ ਪ੍ਰਾਈਵੇਟ ਵਾਲਿਆਂ ਨਾਲ ਮਿਲ ਕੇ ਗੁੰਡਾਗਰਦੀ ਕਰਨਦੇ ਨੇ ਜੀ ਇਹਨਾਂ ਦਾ ਪੂਰੇ ਸਟੈਂਡਾਂ ਦੇ ਬੋਲਬਲਾ ਹੈ ਸਾਡੀ ਕਿਸੇ ਵੀ ਮਾਤੜ ਬੰਦੇ ਦੀ ਸੁਣਦੇ ਨਹੀਂ ਐ ਜੇਕਰ ਕੋਈ ਮਾਤੜ ਬੰਦਾ ਜੇ ਕਿਸੇ ਹੋਰ ਕਾਸਟ ਦਾ ਬੰਦਾ ਆ ਸਿਆਂ ਕਿ ਗੱਡੀ ਲਾਉਂਦਾ ਪਹਿਲੀ ਨੰਬਰ ਤੇ ਉਹਨਾਂ ਨਾਲ ਕਾਸਟ ਨੂੰ ਲੈ ਕੇ ਹੀ ਬਹੁਤ ਮਤਵੇਦ ਕੀਤਾ ਜਾਂਦਾ ਜੀ ਸਾਡੀਆਂ ਛੋਟੀਆਂ ਕਾਸਟ ਨੂੰ ਛੋਟੀ ਕਾਸਟ ਨੂੰ ਲੈ ਕੇ ਬਹੁਤ ਮਤਵੇਦ ਕੀਤਾ ਜਾਂਦਾ ਉਹਨਾਂ ਦੇ ਮਾਹੌਲ ਗਿਤੇ ਜਾਂਦੇ ਆ ਉਹਨਾਂ ਨੂੰ ਸਟੈਂਡ ਤੋਂ ਸਟੈਂਡ ਦਿੱਤਾ ਜਾਂਦਾ ਵੀ ਇਹਨਾਂ ਨਾਲ ਕਿਸੇ ਨੇ ਬੋਲਣਾ ਨਹੀਂ ਇਹਨਾਂ ਨੂੰ ਕਿਸੇ ਨੇ ਬੁਲਾਉਣਾ ਨਹੀਂ ਜੇਕਰ ਕੋਈ ਬੰਦਾ ਉਹਨਾਂ ਦੀ ਗੱਲ ਨਹੀਂ ਮੰਨਦਾ ਜੇ ਕਰਾ ਹਦਾ ਵੀ ਟੈਕਸੀ ਚਾੜੇ ਡਰਾਈਵਰ ਕੋਈ ਕਹਿੰਦਾ ਵੀ ਮੈਂ ਆਪਣੀ ਮਰਜ਼ੀ ਨਾਲ ਕੰਮ ਕਰਨਾ ਤਾਂ ਪੂਰੇ ਸ਼ਹਿਰ ਚ ਉਹ ਆਪਣੇ ਗਰੁੱਪੋਂ ਨਾਲ ਗਰੁੱਪ ਬਣਾ ਇਹਦੇ ਗਰੁੱਪਾਂ ਵਿੱਚ ਚੈਟ ਕਾਲ ਪਾ ਦਿੰਦੇ ਨੇ ਵੀ ਆਹ ਬੰਦੇ ਨੂੰ ਕਿਸੇ ਨੇ ਬੁਲਾਉਣਾ ਨਹੀਂ ਐ ਇਹਦੇ ਲਾਗੇ ਨਹੀਂ ਖੁਲਾਉਣਾ ਇਦਾਂ ਦਾ ਦੀ ਕੰਮ ਚੱਲ ਰਿਹਾ ਜੀ ਸਾਡੇ ਸ਼ਹਿਰ ਚ ਤੁਹਾਡੀ ਮੰਗ ਕੀ ਆ ਸਾਡੀ ਮੰਗ ਆ ਸਰ ਇੱਕ ਤਾਂ ਇਨਸਾਫ ਦੋ ਆਇਆ ਜਾਏ ਜੀ ਆਪਾਂ ਸਰਕਾਰ ਨੂੰ ਟੈਕਸ ਭੇ ਕਰਕੇ ਗੱਡੀਆਂ ਚਲਵਾਨੀਆਂ ਕੋਈ ਚੋਰ ਨਹੀਂ ਐ ਜੀ ਕੋਈ ਚੋਰੀ ਨਹੀਂ ਕਰਦੇ ਆਪਾਂ ਠੀਕ ਆ ਜੀ ਇੱਕ ਲੀਗਲ ਕੰਮ ਕਰ ਰਹੇ ਆਪਾਂ ਟੈਕਸੀਆਂ ਚਲਾ ਰਹੇ ਪਰਮਨੈਂਟ ਵਾਲੀਆਂ ਗੱਡੀਆਂ ਨੇ ਸਾਰੀਆਂ ਵੀਰਾਂ ਕੋਲ ਕੋਈ ਵੀ ਵੀਰ ਇੱਥੇ ਜਿੰਨੇ ਖੜੇ ਆ ਸਾਰੇ ਚੈੱਕ ਕਰ ਸਕਦੇ ਤੁਸੀਂ ਕਿਸੇ ਕੋਲ ਵੀ ਕੋਈ ਪ੍ਰਾਈਮਰਟ ਗੱਡੀ ਨਹੀਂ ਆ ਕੋਈ ਦੋ ਨੰਬਰ ਦਾ ਕੰਮ ਨਹੀਂ ਕਰਦਾ ਵੀ ਟੈਕਸ ਚੋਰੀ ਨਹੀਂ ਕਰਦਾ ਆਪਾਂ ਸਰਕਾਰ ਨੂੰ ਟੈਕਸ ਪੇ ਕਰਨੀ ਹੈ ਪਰਮਨੈਂਟ ਪਾਸਿੰਗ ਸਾਰੀਆਂ ਆਪਾਂ ਸਰਕਾਰ ਤੋਂ ਕਰਾਉਣੀ ਹੈ ਸਾਡੇ ਨਾਲ ਫੇਰ ਵੀ ਧੱਕਾ ਕੀਤਾ ਜਾਂਦਾ ਤੇ ਸਰਕਾਰ ਸਾਡੇ ਇਸ ਮਸਲੇ ਤੇ ਕਦੇ ਵੀ ਸਾਡੇ ਹੱਕ ਦੇ ਨਹੀਂ ਆਈ ਤੇ ਤੁਹਾਡਾ ਮੰਗ ਨਹੀਂ ਪੂਰੀ ਹੁੰਦੀ ਤਾਂ ਕੀ ਕਰੋਗੇ ਸਰ ਜੇਕਰ ਸਾਡੀ ਇਹ ਮੰਗ ਨਹੀਂ ਪੂਰੀ ਹੁੰਦੀ ਤਾਂ ਆਉਣ ਵਾਲੇ ਟਾਈਮ 'ਚ ਆਪਾਂ ਆਪਣਾ ਜਿਹੜਾ ਸੰਘਰਸ਼ ਹੋ ਲਿਖਾਂਗੇ ਕੀ ਕਹਿੰਦੇ ਜੇ ਸਾਨੂੰ ਧਰਨਾ ਦੇਣਾ ਪ ਸਾਡੀ ਪੂਰੀ ਪੰਜਾਬ ਦੀ ਟੀਮ 22 ਜ਼ਿਲ੍ਹੇ 22 ਦੇ 22 ਜ਼ਿਲ੍ਹੇ ਹੀ ਸਾਡਾ ਸਾਥ ਦੇਣ ਲਈ ਤਿਆਰ ਹੈ ਜੀ ਠੀਕ ਹੈ ਜੀ ਵੇ ਸਰਕਾਰ ਆਪਣਾ ਪੇ ਹਿਸਾਬ ਨਾਲ ਅੱਗੇ ਦੇਖ ਲੈ ਜੇਕਰ ਸਾਡੀ ਕਿਸੇ ਪਾਸੇ ਸੁਣਵਾਈ ਨਹੀਂ ਕਰਦੀ ਤਾਂ ਆਉਣ ਵਾਲੇ ਟਾਈਮ 'ਚ ਆਪਾਂ ਵੱਡਾ ਸ਼ੰਗਾਰ ਥੋ ਲਿਕਾਂਗੇ ਨਾ ਨਹੀਂ ਵੀ ਗੁਰਦਾਸਪੁਰ ਲੈਵਲ ਤੇ ਆਪਾਂ ਪੂਰੇ ਪੰਜਾਬ ਲੈਵਲ ਤੇ ਸ਼ੰਗਾਰ ਥੋ ਲਿਕਾਂਗੇ ਦੇਚ ਪੂਰੀ ਪੰਜਾਬ ਦੀ ਆਜ਼ਾਦ ਟੈਕਸੀ ਯੂਨੀਅਨ ਪੰਜਾਬ ਹੈ ਜਿਹੜੀ ਤੁਹਾਡਾ ਸਾਥ ਦੇਣ ਲਈ ਤਿਆਰ ਹੈ